ਲਈ JATT LIFE ਛਿਹੱਤਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ ਜੀ। ਅੱਜ ਤਰੀਕ ਹੈਗੀ ਜੀ ਇਕੱਤੀ ਤੇ ਸਾਲ ਦਾ ਆਖਰੀ ਦਿਨ ਹੈ ਜੀ ਪੱਚੀ ਦਾ, ਤੇ ਛੱਬੀਵਾਂ ਆਜੂ ਜੀ ਕੱਲ੍ਹ ਨੂੰ। ਸਾਰੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਕੱਲ੍ਹ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ, ਤੇ ਨਵਾਂ ਸਾਲ ਪੂਰਾ ਵਧੀਆ ਚੜ੍ਹੇ, ਕਿਰਪਾ ਕਰੇ ਮਾਲਕ ਹਨਾ ਸੱਚੇ ਪਾਤਸ਼ਾਹ, ਭੈਣ ਭਰਾਵਾਂ ਦੇ ਦੇ ਭਾਈ ਸਭ ਦੇ ਜੋੜੀਆਂ ਬਣਾਵੇ ਹਨਾ ਪ੍ਰਮਾਤਮਾ ਮੇਰਾ ਮਾਲਕ ਸੱਚੇ ਪਾਤਸ਼ਾਹ ਸਤਿਗੁਰ ਬਾਬਾ ਨਾਨਕ ਚੜ੍ਹਦੀ ਕਲਾ ਵਿੱਚ ਰੱਖੇ। ਦਿਖਾਉਣਾ ਤੁਹਾਨੂੰ ਧਨੌਲਾ ਮੰਡੀ ਦਾ ਬਾਈ ਜੀ, ਬੱਕਰੀ ਮੰਡੀ ਧਨੌਲੇ ਦੀ ਤੀਹ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਆਖਰੀ ਮੰਡੀ ਹੈ ਜੀ। ਦੇਖੋ ਜੀ, ਤੁਹਾਨੂੰ ਦਿਖਾਉਣੇ ਬੱਕਰੀਆਂ, ਬੱਕਰੀਆਂ ਬਹੁਤ ਸੋਹਣੀਆਂ। ਲੋ ਵੀ ਆ ਚਿੱਟਿਆਂ ਬੇਗੀਆਂ ਬਾਈਆਂ ਨੇ ਲੈਤੀਆਂ ਨੇ। ਦੇਖੋ ਜੀ, ਬਹੁਤ ਸੋਹਣਾ ਮਾਲ ਹੈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬੱਕਰੀਆਂ ਬਹੁਤ ਹੀ ਵਧੀਆ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਲੋ ਵੀ ਇਧਰ ਮੇਮਣੇ ਵੀ ਬਹੁਤ ਵਧੀਆ ਆ ਚੁੱਕੇ ਆ, ਤੁਹਾਨੂੰ ਦਿਖਾਉਣੇ ਆ ਮੇਮਣੇ। ਲੋ ਵੀ ਮਿੱਤਰੋ, ਧੂਈਆਂ ਲੱਗ ਚੁੱਕੀਆਂ ਨੇ ਅੱਜ, ਪਾਲਾ ਬਹੁਤ ਆ ਬਾਈ, ਠੰਡ ਜਾਣੀ ਕਿ ਧੁੰਦ ਬਹੁਤ ਸੀਗੀ। ਆ ਡੱਕੇ ਚੁਗੀ ਜਾਂਦਾ ਆਪਣਾ ਭਰਾ। ਦੇਖੋ ਬਈ ਕਿਵੇਂ ਆ ਕਰਮਜੀਤ, ਕਾਇਮ ਆ? ਤੂੰ ਹੀ ਤੇ ਲਾਉਣਾ ਡੱਕੇ, ਠੰਡ ਬਹੁਤ ਅੱਜ ਹੈ ਨਾ।
ਠੰਡ ਬਹੁਤ ਹੈ, ਮੁੰਡਿਆਂ ਨੂੰ ਠੰਡ ਲੱਗੀ ਜਾਂਦੀ ਆ।
ਅੱਛਾ, ਆਉਣਾ ਮੈਂ ਇੱਧਰ। ਆ ਮੇਮਣੇ ਦੇਖੋ ਜੀ, ਬਹੁਤ ਸੋਹਣੇ ਮੇਮਣੇ ਦੇਖੋ। ਆਪਣੇ ਮੇਮਣੇ ਇਹ ਆਪਣਾ ਪਾਣੀ ਬੰਡਾ ਪੱਠਣਾ। ਕੀ ਰੇਟ ਕਦੇ ਕਰਤੇ ਤਿੰਨੇ?
ਇਹ ਤੇਰਾਂ ਹਜ਼ਾਰ ਮੰਗਿਆ।
ਤੇਰਾਂ ਹਜ਼ਾਰ ਤਿੰਨਾਂ ਦਾ। ਕਿੰਨੇ ਚਿਰ ਦੇ ਬਈ?
ਇਹ ਹੈਗੇ ਦੋ ਦੋ ਮਹੀਨੇ ਤੋਂ ਉੱਤੇ ਨੇ ਆ ਚਿੱਟੇ ਦਾ।
ਠੀਕ ਹੈ, ਇਹ ਵੀ ਦੋ ਦੋ ਮਹੀਨੇ ਦਿੱਤੇ ਆ।
ਉਹ ਦੋ ਮਹੀਨੇ ਥੋੜਾ ਘੱਟ।
ਠੀਕ ਹੈ। ਇੱਕ ਵੱਡਾ ਮੇਮਣਾ ਜਿਹਾ ਵੀ ਲਈ ਫਿਰਦੇ ਸੀ ਜਵਾਕ ਜਿਹਾ।
ਉਹ ਇੱਥੇ ਫਿਰਦਾ।
ਹਾਂ ਨਾ, ਉਹ ਵੀ ਤੁਹਾਡਾ ਹੀ ਆ। ਅੱਛਾ ਠੀਕ ਹੈ। ਲਓ ਮਿੱਤਰ, ਬਾਈ ਭੱਠ ਵਾਲਿਆਂ ਦਾ ਸੀ ਆ ਬੈਠੇ ਆ ਹੁਣ ਮਿੱਤਰ ਖਾਣ ਵਰਗੇ। ਹੁਣ ਤਾਂ ਪੰਦਰਾਂ ਦਿਨ ਪੂਰੀ ਧੁੰਦ ਪਊ ਨਾ। ਦੇਖੋ ਜੀ, ਧੁੰਦ ਚੱਲ ਪਿਆ ਅੱਗੋਂ ਅੱਗੋਂ। ਦੇਖੋ ਜੀ, ਵੀਡੀਓ ਕਰਦੇ ਸ਼ੇਅਰ ਲਾਈਕ ਜੀ। ਲਓ ਵੀ ਮਿੱਤਰੋ, ਮੰਡੀ ਦੇ ਵਿੱਚ ਵਧੀਆ ਮਾਲ ਆਇਆ, ਤੁਹਾਨੂੰ ਇਧਰ ਨੀਰਾ ਨੂਰਾ ਦਿਖਾਉਣੇ ਜੀ, ਦੇਖ ਸਕਦੇ ਹੋ। ਵਧੀਆ ਨੀਰਾ ਪਹੁੰਚਿਆ ਜੀ ਬੱਕਰੀਆਂ ਵਾਸਤੇ। ਦੇਖੋ ਜੀ, ਨੀਰਾ ਤੁਹਾਨੂੰ ਦਿਖਾਉਣੇ ਆ। ਆ ਖਾਣ ਵੀ ਆ ਗਿਆ। ਦੇਖੋ ਜੀ ਮਿੱਤਰੋ, ਲੋ ਜੀ, ਮੂੰਗਫਲੀ ਦਾ ਨੀਰਾ ਆ ਗਿਆ ਜੀ, ਮੂੰਗਫਲੀ ਦਾ ਦੇਖ ਸਕਦੇ ਹੋ ਬਾਈ। ਬੱਕਰੀ ਮੰਡੀ ਧਨੌਲਾ ਦੇਖ ਸਕਦੇ ਹੋ ਬਾਈ ਜੀ। ਕਿਆ ਬਾਤਾਂ ਨੇ ਜੀ, ਵਧੀਆ ਮੰਡੀ ਭਰ ਚੁੱਕੀ ਹੈ ਜੀ। ਆ ਜਾਓ ਭਰਾਵਾਂ ਨੂੰ ਬੇਨਤੀ ਹੈ, ਸਾਰੇ ਮੰਡੀ 'ਚ ਪਹੁੰਚੋ। ਲੋ ਵੀ ਖੁਰਲੀਆਂ ਵੀ ਆ ਗਈਆਂ, ਇਧਰ ਆ ਮਾਲ ਆ ਗਿਆ। ਕਿਵੇਂ ਖਾਨ?
ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਆ ਬਾਈ? ਦੇਖ ਸਕਦੇ ਹੋ ਜੀ, ਖਾਨ ਵੀ ਪਹੁੰਚ ਗਿਆ ਅੱਜ ਮੰਡੀ 'ਚ ਜੀ। ਦੇਖ ਸਕਦੇ ਹੋ ਜੀ, ਟਾਂਗੇ ਟੁੰਗੇ ਹੈ। ਤੂੰ ਇੱਧਰ ਤੂੰ ਹੀ ਇੱਧਰ ਵੀ ਚੱਲ ਰਹੀ ਹੈ ਜੀ ਹੁਣ, ਦੇਖ ਸਕਦੇ ਹੋ।
ਆ ਨੀਰਾ ਮੂੰਗਫਲੀ ਦਾ, ਮੂੰਗੀ ਦਾ।
ਹਾਂ, ਸਾਰਾ ਕੁਛ ਸਾਰਾ ਕੁਛ ਸ਼ੇਅਰ ਲਾਈਕ ਦੇਖ ਸਕਦੇ ਹੋ ਜੀ, ਮੰਡੀ 'ਚ ਵਧੀਆ ਭਰੀ ਹੈ ਜੀ।
ਮੂੰਗੀ ਦਾ।
ਲਓ ਵੀ ਮਿੱਤਰੋ, ਆ ਜਾਓ ਬਾਈ ਜੀ। ਖੁਰਲੀਆਂ ਗਈਆਂ ਇੱਧਰ, ਖੁਰਲੀਆਂ ਬਹੁਤ ਸੋਹਣੀਆਂ ਸੋਹਣੀਆਂ ਦੇਖ ਸਕਦੇ ਹੋ। ਰਾਮੂ ਦਾ ਮਾਲ ਆ ਗਿਆ ਜੀ। ਲਓ ਵੀ ਵੀਡੀਓ ਸ਼ੇਅਰ ਲਾਈਕ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਜੀ। ਆਜੋ ਮਿੱਤਰੋ ਮੰਡੀ ਦੇ ਵਿੱਚ, ਦੇਖੋ ਜੀ ਮਾਲ, ਬਹੁਤ ਸੋਹਣਾ ਮਾਲ ਪਹੁੰਚਿਆ ਜੀ ਮੰਡੀ 'ਚ। ਕੋਈ ਧੂਈਆਂ ਸਾਰਿਆਂ ਦੇ ਲਾਈਆਂ ਵੀਆਂ, ਦੇਖ ਸਕਦੇ ਬੱਕਰੀਆਂ ਬੱਕਰੇ ਦੇਖ ਸਕਦੇ ਹੋ। ਲਓ ਜੀ ਮਿੱਤਰੋ, ਆ ਇੱਕ ਬਰਬਰੀ ਦੇਸੀ ਜੀ ਕਿਵੇਂ ਵਾਲੇ ਆਈ ਆ ਗਈ ਬਰਬਰੀ ਫੇਰ। ਲਓ ਵੀ ਮਿੱਤਰੋ, ਵੀਡੀਓ ਸ਼ੇਅਰ ਲਾਈਕ ਚੈਨਲ subscribe ਲਾਜ਼ਮੀ ਕਰ ਦਿਓ ਜੀ। ਮੰਡੀ ਬਹੁਤ ਸੋਹਣੀ ਭਰੀ ਹੈ, ਦੇਖ ਸਕਦੇ। ਮੌਸਮ ਵਧੀਆ, ਤੂੰ ਸੁਣਾ। ਲਓ ਜੀ ਮਿੱਤਰੋ, ਕਦੋਂ ਵੀ ਸ਼ੇਅਰ ਦੱਬ ਕੇ ਵੀਡੀਓ ਆਪਣੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਵੇਂ ਲੱਗੀ ਜੀ ਮੰਡੀ? ਤੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਠੀਕ ਹੈ ਜੀ। ਬੱਕਰੀ ਮੰਡੀ ਧਨੌਲਾ ਬਹੁਤ ਵਧੀਆ ਵਧੀਆ ਬੱਕਰੀ ਮੰਡੀ 'ਚ ਪਹੁੰਚੇ ਆ, ਦੇਖ ਸਕਦੇ ਹੋ ਜੀ। ਲਓ ਮਿੱਤਰ, ਦੇਖੋ ਜੀ ਮੰਡੀ ਦੇ ਤੋਈਆਂ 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 ਜੀ, ਤੋਈਆਂ ਤੋਈਆਂ। ਦੇਖੋ ਜੀ ਮਿੱਤਰੋ। ਲਓ ਜੀ ਮਿੱਤਰੋ, ਕਿਵੇਂ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਵੀ। ਧੁੰਦ ਬਹੁਤ ਪੈ ਰਹੀ ਆ ਤੇ ਹੁਣ ਥੋੜਾ ਜਿਹਾ ਦਿਨ ਸੈੱਟ ਜਿਹਾ ਹੋਇਆ ਹੈਗਾ। ਤੇ ਬਾਈ ਸ਼ੇਅਰ ਕਰ ਦਿਓ ਵੀਡੀਓ ਆਪਣੀ ਲਾਜ਼ਮੀ ਭਰਾਵੋ। ਠੀਕ ਹੈ ਜੀ। ਤੇ ਇਹ ਆਖਰੀ ਮੰਡੀ ਆ ਦੋ ਹਜ਼ਾਰ ਪੱਚੀ ਦੀ, ਕੱਲ੍ਹ ਨੂੰ ਛੱਬੀ ਚੜ੍ਹ ਜਾਣਾ। ਮਾਲਕ ਮਿਹਰਾਂ ਕਰੇ ਸਾਰਿਆਂ ਦੇ, ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖੇ ਵਾਹਿਗੁਰੂ। ਓਕੇ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਧਨੌਲਾ ਬੱਕਰੀ ਮੰਡੀ ਆ ਜੀ, ਵਧੀਆ ਭਰੀ ਆ ਫਿਰ ਵੀ ਠੰਡ ਦੇ ਵਜੋਂ ਨਾਲ।